ਯੂਨਾਨ, ਯਾਨੀ ਕਿ ਅਜੋਕੇ ਗ੍ਰੀਸ ਚੋਂ ਪੂਰੀ ਦੁਨੀਆ ਜਿੱਤਣ ਦਾ ਸੁਪਨਾ ਲੈ ਕੇ ਤੁਰਿਆ ਅਲੈਗਜ਼ੈਂਡਰ ਵੱਖ-ਵੱਖ ਰਾਜਾਂ ਤੇ ਰਾਜਿਆਂ ਨੂੰ ਜਿੱਤਦਾ ਹੋਇਆ ਪੰਜਾਬ ਦੇ ਬਿਆਸ ਦਰਿਆ ਦੇ ਕੰਢੇ ਤੱਕ ਪਹੁੰਚ ਗਿਆ। ਕਿਹਾ ਜਾ ਸਕਦਾ ਹੈ ਕਿ ਉਸਨੇ ਲਗਭਗ ਪੂਰੀ ਦੁਨੀਆ ਜਿੱਤ ਹੀ ਲਈ ਸੀ ਤੇ ਆਪਣੀ ਇਸ ਜਿੱਤ ਸਦਕਾ ਹੀ ਉਹ ਪੂਰੀ ਦੁਨੀਆ ਵਿੱਚ ਮਹਾਨ ਸਿਕੰਦਰ ਵਜੋਂ ਮਸ਼ਹੂਰ ਹੋਇਆ। ਦੁਨੀਆ ਦੇ ਵੱਡੇ ਹਿੱਸੇ ਵਿੱਚ ਆਪਣੇ ਰਾਜ ਦਾ ਵਿਸਥਾਰ ਕਰਨ ਤੇ ਰਹਿੰਦੀ ਦੁਨੀਆ ਤੱਕ ਆਪਣੇ ਨਾਮ ਦੀ ਛਾਪ ਛੱਡਣ ਦੇ ਬਾਵਜੂਦ ਵੀ ਉਸ ਦੇ ਇਸ ਦੁਨੀਆ ਤੋਂ ਖਾਲੀ ਹੱਥ ਤੁਰ ਜਾਣ ਦੀ ਧਾਰਨਾ ਠੀਕ ਨਹੀਂ ਜਾਪਦੀ। ਧਰਮ ਜਾਂ ਅਧਿਆਤਮਕ ਪੱਖੋਂ ਬੇਸ਼ੱਕ ਇਹ ਧਾਰਨਾ ਸਹੀ ਹੋਵੇ, ਪਰ ਮਿਹਨਤ ਤੇ ਕਿਰਤ ਕਰਨ ਵਾਲਿਆਂ ਤੇ ਅਗਾਂਹਵਧੂ ਕਦਮ ਪੁੱਟਣ ਵਾਲਿਆਂ ਤੇ ਇਹ ਨਕਾਰਾਤਮਕ ਪ੍ਰਭਾਵ ਪਾਉਂਦੀ ਹੈ, ਜੋ ਕਿ ਉੱਦਮੀਆਂ ਦੀ ਥਾਂ ਮਾਨਸਿਕ ਤੌਰ ਤੇ ਨਕਾਰਾ ਤੇ ਨਿਕੰਮੇ ਵਿਅਕਤੀ ਪੈਦਾ ਕਰਨ ਨੂੰ ਪਹਿਲ ਦਿੰਦਾ ਹੈ। ਜੇਕਰ ਆਪਣੇ ਦਿਮਾਗ ਦਾ ਦੀਵਾ ਜਗਾ ਕੇ ਝਾਤ ਮਾਰੀ ਜਾਵੇ, ਤਾਂ ਇਹ ਧਾਰਨਾ ਸਿਕੰਦਰ ਦੇ ਬਿਲਕੁਲ ਉਲਟ ਜਾਪਦੀ ਹੈ, ਕਿਉਂਕਿ ਉਸਨੇ ਜਿਉਂਦੇ ਜੀ ਧਰਤੀ ਦੇ ਵੱਡੇ ਹਿੱਸੇ ਨੂੰ ਆਪਣੇ ਅਧੀਨ ਕੀਤਾ ਤੇ ਮੌਤ ਉਪਰੰਤ ਦੁਨੀਆ ਭਰ ਦੀ ਯੁੱਗਾਂ ਯੁੱਗਾਂ ਤੱਕ ਦੀ ਵਡਿਆਈ ਖੱਟ ਲਈ, ਜਿਹੜੀ ਕਿ ਕਿਸੇ ਹੱਥਾਂ ਦੀ ਪਕੜ ਦੀ ਮੁਹਤਾਜ ਨਹੀਂ ਹੁੰਦੀ।
ਅੱਜ ਆਪਾਂ ਗੱਲ ਕਰ ਰਹੇ ਹਾਂਗੇ ਉਸ ਮਹਾਨ ਰਾਜੇ ਸਿਕੰਦਰ ਮਹਾਨ ਦੀ, ਕਿਉਂਕਿ ਭਾਰਤ ਦੀ ਧਰਤੀ ਤੇ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੇ ਜਿਹੜੇ ਧਾੜਵੀ ਆਏ ਹੈਗੇ, ਉਹਨਾਂ ਨੇ ਬਾਰ-ਬਾਰ ਹਮਲੇ ਕੀਤੇ ਆ, ਪਰ ਹਰ ਇੱਕ ਧਾੜਵੀ ਨੂੰ ਜਿਹੜਾ ਦੂਸਰਾ ਦੇਸ਼ ਹੈਗਾ ਉਹ ਨਫ਼ਰਤ ਦੀ ਨਜ਼ਰ ਨਾਲ ਦੇਖਦਾ। ਪਰ ਸਿਰਫ ਇੱਕੋ ਰਾਜਾ ਗਾ ਸਿਕੰਦਰ, ਜਿਹਨੂੰ ਅਸੀਂ ਮਹਾਨ ਕਹਿੰਦੇ ਆ, ਜਦ ਕਿ ਧਾੜਵੀ ਬਣ ਕੇ ਆਇਆ, ਪਰ ਸਾਰੀ ਦੁਨੀਆ ਅੱਜ ਵੀ ਉਸ ਨੂੰ ਸਿਕੰਦਰ ਮਹਾਨ ਮੰਨਦੀ ਆ। ਬਿਲਕੁਲ। ਸਿਕੰਦਰ ਦੀ ਜੇ ਗੱਲ ਕਰੀਏ ਤਾਂ ਸਿਕੰਦਰ ਦਾ ਜਿਹੜਾ ਜਨਮ ਆ 356 ਈਸਾ ਪੂਰਬ ਦੇ ਵਿੱਚ ਮੈਕੇਡੋਨੀਆ ਇੱਕ ਛੋਟਾ ਜਿਹਾ ਰਾਜ ਸੀ, ਉਹਦੇ ਵਿੱਚ ਹੁੰਦਾ ਗਾ। ਉਸ ਦੇ ਪਿਤਾ ਦਾ ਨਾਂ ਜਿਹੜਾ ਸੀਗਾ ਫਿਲਿਪ ਸੀਗਾ ਤੇ ਉਸ ਦੀ ਮਾਤਾ ਦਾ ਨਾਂ ਓਲੰਪੀਆ ਸੀ। ਤੇ ਉੱਥੋਂ ਜਿਹੜਾ ਉਹ ਬੱਚਾ ਜਦੋਂ 20 ਸਾਲਾਂ ਦਾ ਹੁੰਦਾ ਤਾਂ ਉਹ ਦੁਨੀਆ ਜਿੱਤਣ ਦਾ ਭਾਵ ਉਹਦੇ ਮਨ 'ਚ ਇੱਕ ਸੁਪਨਾ ਆਉਂਦਾ, ਕਿਉਂਕਿ ਉਸ ਦੇ ਫਾਦਰ ਦਾ ਜਿਹੜਾ ਸੀਗਾ ਉਸ ਦਾ ਕਤਲ ਹੋ ਜਾਂਦਾ ਗਾ। ਤਾਂ ਯੂਨਾਨ ਦਾ ਇੱਕ ਛੋਟਾ ਜਿਹਾ ਏਰੀਆ ਮੈਕਡੋਨੀਆ, ਉੱਥੋਂ ਸ਼ੁਰੂ ਕਰਦਾ, ਪਹਿਲਾਂ ਸਾਰੇ ਯੂਨਾਨ ਨੂੰ ਜੋੜਦਾ ਤੇ ਉਸ ਤੋਂ ਹਾਂ, ਉਸ ਤੋਂ ਬਾਅਦ ਜਿਹੜਾ ਉਸਨੇ ਸਭ ਤੋਂ ਵੱਡੀ ਉਹਦੇ ਰਾਹ 'ਚ ਅੜਚਣ ਸੀ, ਉਹ ਸੀ ਫਾਰਸ।
ਸਟਾਰਟਿੰਗ ਹੁੰਦੀ ਉੱਥੋਂ।
ਹੁਣ ਦੇ ਈਰਾਨ, ਇਰਾਕ ਤੇ ਇਹ ਸਾਰਾ ਜਿਹੜੀ ਹੁਣ ਵੀ ਫਾਰਸ ਦੀ ਖਾੜੀ ਕਹਿੰਦੇ ਹੈਗੇ ਅਸੀਂ, ਤੇ ਬੜਾ ਵੱਡਾ ਰਾਜ ਸੀਗਾ।
ਰਸਤੇ 'ਚ ਪੈਂਦਾ ਸੀ।
ਹਾਂ, ਉਹ ਰਸਤੇ 'ਚ ਪੈਂਦਾ ਸੀ। ਤਾਂ ਹੁਣ ਸਿਕੰਦਰ ਕੀ ਆ, ਮਿਸਰ ਨੂੰ ਜਿੱਤਦਾ, ਸੁਪਨਾ ਉਹਦਾ ਬੜਾ ਵੱਡਾ ਦੁਨੀਆ ਨੂੰ ਜਿੱਤਣ ਦਾ। ਬਿਲਕੁਲ। ਤਾਂ ਹੁਣ ਜਿਹੜਾ ਫਾਰਸ ਹੈਗਾ, ਉਸ ਨੂੰ ਉਹ ਕਈ ਸਾਲਾਂ 'ਚ ਹਰਾਉਂਦਾ ਗਾ। ਉਸ ਤੋਂ ਬਾਅਦ ਜਿਹੜਾ ਫਾਰਸ ਨੂੰ ਹਰਾ ਕੇ, ਪਰ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਆ ਤੇ ਉਸ ਦੀ ਮਹਾਨਤਾ ਜਿਹੜੀ ਦਰਸਾਉਂਦੀ ਆ ਕਿ ਉੱਥੋਂ ਦੇ ਜਿਹੜੇ ਉਹ ਰਾਜਾ ਉੱਥੋਂ ਦਾ ਮਾਰਿਆ ਜਾਂਦਾ, ਪਰ ਉੱਥੋਂ ਦੇ ਜਿਹੜੇ ਉਸ ਦੇ ਅਧਿਕਾਰੀ ਹੁੰਦੇ ਆ ਜਾਂ ਮੁੱਖ ਜਿਹੜੇ ਆਪਾਂ ਕਹਿ ਸਕਦੇ ਆਂਗੇ ਉਹਦੇ ਸੈਨਾਪਤੀ ਹੁੰਦੇ ਆ ਜਾਂ ਹੋਰ, ਉਹਨਾਂ ਸਾਰਿਆਂ ਨੂੰ ਸਿਕੰਦਰ ਆਪਦੇ ਜਿਹੜਾ ਕਹਿ ਸਕਦੇ ਹਾਂ ਕਿ ਪੱਖ 'ਚ ਲੈਂਦਾ ਗਾ, ਕਿਸੇ ਨੂੰ ਵੀ ਕੋਈ ਸਜ਼ਾ ਨਹੀਂ ਦਿੰਦਾ ਗਾ ਉਹ, ਉੱਥੋਂ ਦੇ ਕਿਸੇ ਤਰ੍ਹਾਂ ਦੀ ਰੀਤੀ ਰਿਵਾਜ ਜਾਂ ਹੋਰ ਕਿਸੇ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਦਾ, ਭਾਵ ਉਹਨਾਂ ਦੇ ਦਿਲ ਵੀ ਜਿੱਤਦਾ ਉਹ। ਬਿਲਕੁਲ। ਤਾਂ ਹੁਣ ਫਾਰਸ ਤੇ ਆਪਦਾ ਕਬਜ਼ਾ ਪੱਕਾ ਕਰਕੇ ਜਦੋਂ ਸਿਕੰਦਰ ਅੱਗੇ ਵਧਦਾ ਗਾ, ਤਾਂ ਬਹੁਤ ਛੋਟੇ ਛੋਟੇ ਰਾਜ ਆ ਜਿਹੜੇ ਆਪਣੇ ਆਪ ਹੀ ਉਸ ਦੀ ਜਿਹੜੀ ਅਧੀਨਤਾ ਕਬੂਲ ਕਰ ਲੈਂਦੇ ਆ।
ਪਾਵਰਫੁਲ ਬਹੁਤ ਸੀ।
ਹਾਂ, ਉਸ ਤੋਂ ਬਾਅਦ ਹੁਣ ਉਹਦਾ ਅਗਲਾ ਨਿਸ਼ਾਨਾ ਜਿਹੜਾ ਹਿੰਦੁਸਤਾਨ। ਹਿੰਦੁਸਤਾਨ ਉਸ ਸਮੇਂ ਬੜਾ ਵੱਡਾ ਮੁਲਕ ਸੀ, ਪਰ ਇਹਦੇ 'ਚ ਬੜੇ ਛੋਟੇ ਛੋਟੇ ਰਾਜ ਸੀ। ਸਭ ਤੋਂ ਪਹਿਲਾਂ ਜਿਹੜਾ ਰਾਜ ਸੀ ਤਕਸ਼ਿਲਾ ਦਾ, ਜਿਹੜਾ ਸਿੰਧ ਤੇ ਸਾਡੇ ਜਿਹਲਮ ਦਰਿਆ ਦੇ ਵਿੱਚ ਪੈਂਦਾ ਸੀ, ਉਹ ਸੀ ਅੰਬੀ ਦਾ।
ਅੰਬੀ ਦਾ।
ਅੰਬੀ ਕੀ ਆ, ਆਪਦੇ ਆਪ ਹੁਣ ਕੀ ਆ, ਸਿਕੰਦਰ ਦੇ ਰਾਹ 'ਚ ਉਪਹਾਰ ਲੈ ਕੇ ਪਹੁੰਚਦਾ ਗਾ।
ਫਿਰ ਕੀ ਬਈ ਪੰਜਾਬ ਦਾ ਏਰੀਆ ਸੀ ਉਹ ਸਾਰਾ।
ਬਿਲਕੁਲ। ਉਸ ਸਮੇਂ ਜਿਹੜਾ ਸਿੰਧ ਤੋਂ ਸ਼ੁਰੂ ਹੋ ਜਾਂਦਾ, ਹੁਣ ਦਾ ਜੇ ਆਪਾਂ ਗੱਲ ਕਰੀਏ, ਉਸ ਸਮੇਂ ਦਾ ਇੱਕ ਪੰਜਾਬ ਹੀ ਸੀਗਾ, ਭਾਰਤ ਦਾ ਪਹਿਲਾ ਏਰੀਆ। ਤੇ ਜਿਹੜਾ ਪਹਿਲਾ ਰਾਜਾ ਗਾ ਅੰਬੀ, ਜਿਹਨੂੰ ਅਸੀਂ ਕਹਿੰਦੇ ਆਂਗੇ, ਉਹ ਆਪਦੇ ਆਪ ਹੀ ਜਿਹੜਾ ਸਿਕੰਦਰ ਦੀ ਅਧੀਨਤਾ ਕਬੂਲ ਕਰ ਲੈਂਦਾ। ਤੇ ਜਿਹੜੀ ਦੂਜੀ ਸਾਰਿਆਂ ਨਾਲੋਂ ਵੱਡੀ ਗੱਲ, ਕਿਉਂਕਿ ਸਿਕੰਦਰ ਨੇ ਬਾਕੀ ਸਾਰੀ ਟੈਕਨੀਕ ਸੀ, ਹਰ ਤਰ੍ਹਾਂ ਦੀ ਉਹਨੇ ਲੜਾਈਆਂ ਲੜੀਆਂ ਸੀ। ਹੁਣ ਅੱਗੇ ਜਿਹੜਾ ਬੜਾ ਵੱਡਾ ਰਾਜਾ ਆਉਂਦਾ ਸੀ, ਉਹ ਸੀ ਪੋਰਸ।
ਪੋਰਸ।
ਬੜਾ ਮਹਾਨ ਰਾਜਾ ਸੀ। ਪੋਰਸ ਕੋਲੇ ਕਹਿੰਦੇ ਉਸ ਸਮੇਂ ਬਹੁਤ ਸਾਰੇ ਸੌਵਾਂ ਹਾਥੀਆਂ ਦੀ ਸੈਨਾ ਸੀ ਤੇ ਸਿਕੰਦਰ ਦਾ ਕਦੇ ਹਾਥੀਆਂ ਨਾਲ ਸਾਹਮਣਾ ਨਹੀਂ ਹੋਇਆ ਸੀ, ਕਿਉਂਕਿ ਯੂਰਪੀਅਨ ਲੋਕ ਆ ਜਿਹੜੇ, ਯੂਨਾਨੀ ਲੋਕ ਆ, ਹਾਥੀਆਂ ਬਾਰੇ ਨਹੀਂ ਜਾਣਦੇ ਸੀ।
ਸੈਨਾ ਸੀ।
ਹੁਣ ਇਸ ਚੀਜ਼ ਦੀ ਸਹਾਇਤਾ ਦਿੰਦਾ ਅੰਬੀ। ਅੰਬੀ ਕੋਲੇ 2 ਮਹੀਨੇ ਜਦੋਂ ਠਹਿਰਦਾ ਗਾ, ਸਿਕੰਦਰ ਉਹਦੀ ਆਓ ਭਗਤ ਕਰਦਾ ਤੇ ਉਸ ਨੂੰ 135 ਹਾਥੀ ਦਾਨ ਕਰਦਾ। ਤਾਂ ਹੁਣ ਉਹਦੇ ਜਿਹੜੇ ਸੈਨਿਕ ਸੀ, ਉਹਨਾਂ ਨੇ ਹਾਥੀਆਂ ਨਾਲ ਯੁੱਧ ਕਰਨ ਦਾ ਅਭਿਆਸ ਕਰਦੇ ਆ।
ਤਜਰਬਾ। ਅਭਿਆਸ ਕਰਦੇ ਆ।
ਤੇ ਹੁਣ ਕੀ ਆ, ਜਦੋਂ ਸਿਕੰਦਰ ਪੂਰੀ ਤਰ੍ਹਾਂ ਪਕੜ ਬਣਾ ਲੈਂਦਾ ਆਪਦੀ, ਇੱਥੋਂ ਤੱਕ ਦੇ ਸਾਰੇ ਉਸ ਤੇ ਰਾਜ ਕਰ ਲੈਂਦਾ, ਹੁਣ ਉਹ ਪੋਰਸ ਨੂੰ ਸੁਨੇਹਾ ਭੇਜਦਾ ਕਿ ਮੈਂ ਤੇਰੇ ਨਾਲ ਅਧੀਨਤਾ ਕਬੂਲ ਕਰ ਲੇਂ ਤਾਂ ਮੈਨੂੰ ਤੂੰ ਜਿਹਲਮ ਦੇ ਕਿਨਾਰੇ ਆ ਕੇ ਮਿਲ, ਤੇ ਮਿਲਣ ਨੂੰ ਤਿਆਰ ਹਾਂ। ਤੇ ਰਾਜਦੂਤ ਜਦੋਂ ਕਹਿੰਦੇ ਪੋਰਸ ਕੋਲੇ ਜਾਂਦਾ ਤਾਂ ਪੋਰਸ ਕਹਿੰਦਾ ਵੀ ਮਿਲਣ ਨੂੰ ਮੈਂ ਤਿਆਰ ਹਾਂ, ਪਰ ਉਪਹਾਰਾਂ ਨਾਲ ਨਹੀਂ, ਹਥਿਆਰਾਂ ਨਾਲ ਮੇਲ ਹੋਣਗੇ ਆਪਣੇ।
ਜੰਗ ਹੋਊ।
ਹਾਂ, ਤਾਂ ਹੁਣ ਕੀ ਆ, ਜਿਹਲਮ ਦੇ ਕਿਨਾਰੇ ਤੇ ਭਰੀ ਜਿਹੜਾ ਇੱਕ ਉਸ ਸਮੇਂ ਦਾ ਇੱਕ ਏਰੀਆ ਸੀਗਾ ਜਿਹਨੂੰ ਅਸੀਂ ਕਹਿੰਦੇ ਹਾਂ, ਉੱਥੇ ਬੜੀ ਵੱਡੀ ਤੇ ਭਿਆਨਕ ਯੁੱਧ ਹੁੰਦਾ ਦੋਨੇ ਸੈਨਾਵਾਂ ਦੇ ਵਿੱਚ।
ਠੀਕ ਹੈ ਜੀ।
ਕਿਉਂਕਿ ਪੋਰਸ ਦੀ ਜਿਹੜੀ ਸੈਨਾ, ਉਹਦੇ ਮੂਹਰੇ ਹਾਥੀ ਲੱਗੇ ਹੁੰਦੇ ਆ। ਉਦੋਂ ਹਾਥੀ ਬੜੀ ਵੱਡੀ ਚੀਜ਼ ਸੀ, ਹਾਥੀ ਫੌਜ ਨੂੰ ਲਤਾੜਦੇ ਤੁਰੇ ਜਾਂਦੇ ਸੀ। ਪਰ ਸਿਕੰਦਰ ਨੇ ਢੰਗ ਸਿੱਖ ਲਿਆ ਸੀ। ਉਹ ਕੀ ਕਰਦੇ ਸੀ, ਹਾਥੀ ਨੂੰ ਘੇਰ ਕੇ ਉਹਦੀ ਜਿਹੜੀ ਅੱਖ ਦੇ ਵਿੱਚ ਬਰਛਾ ਮਾਰ ਦਿੰਦੇ ਸੀ ਤੇ ਉਸ ਤੋਂ ਬਾਅਦ ਹਾਥੀ ਪਿੱਛੇ ਭੱਜ ਲੈਂਦਾ ਸੀ ਤੇ ਆਪਦੀ ਸੈਨਾ ਦਾ ਹੀ ਨੁਕਸਾਨ ਕਰ ਦਿੰਦਾ ਸੀ।
ਉਲਟਾ ਉਹਦਾ ਹੀ
ਹਾਂ, ਤੇ ਜਿਹਲਮ ਦੇ ਕਿਨਾਰੇ ਤੇ ਬੁਸਫਲਸ ਉਸ ਦਾ ਇੱਕ ਘੋੜਾ ਸੀ, ਉਹ ਮਾਰਿਆ ਜਾਂਦਾ ਤੇ ਜਿਹਲਮ ਦੇ ਕਿਨਾਰੇ ਤੇ ਸਿਕੰਦਰ ਸ਼ਹਿਰ ਵਸਾਉਂਦਾ ਗਾ, ਜਿਹੜਾ ਆਪਦੇ ਘੋੜੇ ਦੇ ਨਾਂ ਤੇ। ਹਾਂ। ਉਸ ਤੋਂ ਬਾਅਦ ਜਿਹੜਾ, ਚਲੋ ਗੱਲ ਲੰਬੀ ਨਾ ਕਰੀਏ, ਸਿਕੰਦਰ ਇਹ ਜੰਗ ਜਿੱਤ ਜਾਂਦਾ ਗਾ ਤੇ ਪੋਰਸ ਨਾਲ ਉਸ ਦੀ ਸੰਧੀ ਹੋ ਜਾਂਦੀ ਹੈ, ਕਿਉਂਕਿ ਪੋਰਸ ਬੜਾ ਕਹਿੰਦੇ ਸੋਹਣਾ ਜਵਾਨ ਸੀ, 6 ਫੁੱਟ ਤੋਂ ਉੱਚਾ ਤੇ ਬੜਾ ਬਹਾਦਰ ਸੀਗਾ। ਸਿਕੰਦਰ ਜਿੱਤ ਜਾਂਦਾ, ਪਰ ਪੋਰਸ ਦੀ ਬਹਾਦਰੀ ਤੋਂ ਬਹੁਤ ਖੁਸ਼ ਹੁੰਦਾ ਗਾ ਤੇ ਪੋਰਸ ਨੂੰ ਉਸ ਦੇ ਏਰੀਆ ਤੋਂ ਵੀ ਵੱਡਾ ਏਰੀਆ ਜਿਹੜਾ ਨੇੜੇ ਤੇੜੇ ਦਾ ਸੀਗਾ, ਉਹ ਵਾਪਸ ਦੇ ਦਿੰਦਾ। ਉਸ ਤੋਂ ਬਾਅਦ ਹੁਣ ਸਿਕੰਦਰ ਦੀ ਦੁਨੀਆ ਜਿੱਤਣ ਦੀ ਜਿਹੜੀ ਉਹਦੇ ਮਨ 'ਚ ਇੱਕ ਰੀਝ ਸੀਗੀ, ਉਹ ਅੱਗੇ ਪਹੁੰਚਦਾ ਗਾ।
ਜਿਹਲਮ ਪਾਰ ਕਰਦਾ, ਜਿਹਲਮ ਤੋਂ ਬਾਅਦ ਚਨਾਬ ਪਾਰ ਕਰਦਾ, ਉੱਥੋਂ ਤੱਕ ਪੋਰਸ ਦਾ ਰਾਜ ਸੀ। ਅੱਗੇ ਜਿਹੜਾ ਸੀ ਛੋਟਾ ਪੋਰਸ, ਉਹ ਕਹਿੰਦੇ ਸ਼ਾਇਦ ਉਹਦਾ ਕੋਈ ਰਿਸ਼ਤੇਦਾਰ ਸੀ ਜਾਂ ਉਹਦੇ ਚਾਚੇ ਤਾਇਆਂ ਚ ਉਹ ਰਾਜ ਕਰ ਰਿਹਾ ਹੁੰਦਾ। ਉਸ ਨੂੰ ਜਦੋਂ ਸਿਕੰਦਰ ਦੇ ਆਉਣ ਦਾ ਪਤਾ ਲੱਗਦਾ ਤਾਂ ਉਹ ਆਪਦਾ ਏਰੀਆ ਛੱਡ ਕੇ ਅੱਗੇ ਮਗਧ ਵੱਲ ਭੱਜ ਲੈਂਦਾ।
ਭੱਜ ਜਾਂਦਾ।
ਹਾਂ, ਤੇ ਹੁਣ ਜਿਹੜਾ ਆਹ ਏਰੀਆ ਜਿਹਦੀ ਅਸੀਂ ਗੱਲ ਕਰਦੇ ਆਂ, ਇੱਥੋਂ ਤੱਕ, ਕਿਉਂਕਿ ਸਾਨੂੰ ਬੜਾ ਵੱਡਾ ਮਾਣ ਆ, ਇਤਿਹਾਸ ਦਾ ਇੱਕ ਕਾਫੀ ਵੱਡਾ ਹੀ ਜਿਹੜੀ ਆਪਾਂ ਕਹਿ ਸਕਦੇ ਆਂ ਮੁਕਾਮ ਆ, ਇੱਥੋਂ ਆ ਕੇ ਜਿਹੜਾ ਸਿਕੰਦਰ ਆ ਉਹ ਵਾਪਸ ਜਾਂਦਾ।
ਕਿਸੇ ਨੇ ਇਹਨੂੰ ਅੱਗੇ ਇਸ ਚੀਜ਼ ਨੂੰ ਦਿਖਾਇਆ ਵੀ ਨਹੀਂ, ਇਹ ਇੱਕ ਅਣਗੌਲਿਆ ਇਤਿਹਾਸ ਆ ਜਿਹੜਾ ਤੁਸੀਂ ਦਿਖਾ ਰਹੇ ਹੋ।
ਬਿਲਕੁਲ ਬਾਈ। ਹਾਂਜੀ, ਹਾਂਜੀ।
ਇਹ ਬਹੁਤ ਵੱਡੀ ਗੱਲ ਆ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
ਧੰਨਵਾਦ ਬਾਈ, ਕਿਉਂਕਿ ਇੱਥੋਂ ਆ ਕੇ ਦੇਖੋ, ਆਹ ਬਿਆਸ ਦਾ ਉਹ ਕਿਨਾਰਾ ਸੀ, ਇੱਥੇ ਜਿਹੜਾ ਸਾਂਗਲਾ ਕਬੀਲਾ ਰਾਜ ਕਰ ਰਿਹਾ ਸੀ ਹਾਂ, ਉਹ ਲੋਕ ਵਿਰੋਧਤਾ ਕਰਦੇ ਆ ਸਿਕੰਦਰ ਦੀ, ਪਰ ਸਿਕੰਦਰ ਉਹਨਾਂ ਨੂੰ ਬੁਰੀ ਤਰ੍ਹਾਂ ਹਰਾ ਕੇ ਇਸ ਕਿਨਾਰੇ ਤੇ ਪਹੁੰਚ ਜਾਂਦਾ।
ਇਸ ਜਗ੍ਹਾ ਤੇ। ਇਹੀ ਉਹ ਇਤਿਹਾਸਕ ਜਗ੍ਹਾ ਹੈ।
ਬਿਲਕੁਲ।
ਜਿੱਥੇ ਆਪਾਂ ਗੱਲ ਕਰ
ਇਹ ਬਿਆਸ ਦਾ ਕਿਨਾਰਾ ਗਾ, ਇੱਥੇ ਜਿਹੜੀ ਸਿਕੰਦਰ ਦੀ ਸੈਨਾ ਹਾਂ, ਉਹ ਇੱਥੇ ਆ ਕੇ ਬਿਲਕੁਲ।
ਦੂਜੇ ਪਾਸੇ ਬਈ ਸਤਲੁਜ ਆ ਕੀ ਬਈ? ਸੰਗਮ ਹੁੰਦਾ ਨਾ।
ਹਾਂ, ਹਾਂ, ਇੱਥੇ ਜਦੋਂ ਬਿਆਸ ਤੇ ਪਹੁੰਚਦੀ ਆ ਸੈਨਾ, ਤਾਂ ਹੁਣ ਸਿਕੰਦਰ ਨੂੰ ਚੱਲੇ ਨੂੰ 10 ਸਾਲਾਂ ਤੋਂ ਉੱਪਰ ਹੋ ਚੁੱਕਿਆ ਸੀ।
ਠੀਕ ਹੈ।
ਯੂਨਾਨ ਚੋਂ। ਉਹਦੇ ਪਿਛਲੀਆਂ ਕਈ ਲੜਾਈਆਂ ਲੜ ਕੇ ਆਇਆ ਸੀ, ਉਸ ਦੇ ਬਹੁਤ ਸਾਰੇ ਜਿਹੜੇ ਪ੍ਰਮੁੱਖ ਬੰਦੇ ਆ ਮਾਰੇ ਜਾ ਚੁੱਕੇ ਸੀ ਜਾਂ ਜ਼ਖਮੀ ਸੀ। ਤਾਂ ਹੁਣ ਕੀ ਹੈਗਾ, ਜਦੋਂ ਸਿਕੰਦਰ ਇੱਥੋਂ ਅੱਗੇ ਜਾਣ ਨੂੰ ਕਹਿੰਦਾ, ਤਾਂ ਉਸ ਦੀ ਜਿਹੜੀ ਸੈਨਾ ਗੀ ਉਹ ਜਵਾਬ ਦੇ ਦਿੰਦੀ ਆ।
ਥੱਕ ਜਾਂਦੀ ਹੈ।
ਹਾਂ, ਤੇ ਤੁਸੀਂ ਦੇਖੋ ਵੀ ਉਸ ਬੰਦੇ ਦਾ ਕਿੱਡਾ ਵੱਡਾ ਦਿਲ ਆ, ਮਹਾਨ ਕਿਉਂ ਆ, ਉਹ ਆਪਦੀ ਸੈਨਾ ਦੇ ਕਹਿਣ ਤੇ ਇੱਥੋਂ ਵਾਪਸ ਜਾਣ ਨੂੰ ਤਿਆਰ ਹੋ ਜਾਂਦਾ।
ਮੰਨ ਜਾਂਦਾ।
ਅਸਲ 'ਚ ਜਿਹੜਾ ਸਿਕੰਦਰ ਦਾ ਟੀਚਾ ਸੀਗਾ, ਉਹ ਸੀ ਗੰਗਾ ਤੱਕ ਪਹੁੰਚਣਾ, ਕਿਉਂਕਿ ਗੰਗਾ ਅੱਗੇ ਜਾ ਕੇ ਬੰਗਾਲ ਦੀ ਖਾੜੀ 'ਚ ਡਿੱਗਦਾ ਉਸ ਸਮੇਂ।
ਇੰਡੀਆ ਪਿਆ, ਹਾਂ। ਹਾਂ। ਤੇ ਬਈ ਫਿਰ ਇੱਕ ਰਿੱਕੀ ਬਾਈ ਹੋਰ ਸਵਾਲ ਆ।
ਹਾਂਜੀ।
ਵੀ ਉਹ ਗੰਗਾ ਤੋਂ ਅੱਗੇ ਫਿਰ ਗਿਆ ਜਾਂ ਉਹਦੇ ਕੀ ਮਜਬੂਰੀਆਂ ਸੀ ਪਿੱਛੇ ਮੁੜਨ ਦੀਆਂ? ਉਹ ਅੱਗੇ ਵੀ ਜਾ ਸਕਦਾ ਜਾਂ ਕੀ ਦਿੱਕਤਾਂ ਆਈਆਂ ਉਹਨੂੰ?
ਬਿਲਕੁਲ ਬਾਈ, ਇਹ ਬੜੀ ਵੱਡੀ ਗੱਲ ਆ ਜਿਹੜੀ ਦੁਨੀਆ 'ਚ ਵਿਸ਼ਾ ਜਿਹੜਾ ਵਿਚਾਰ ਦਾ। ਕਿਉਂਕਿ ਇੱਕ ਤਾਂ ਪਹਿਲੀ ਗੱਲ ਤਾਂ ਇਹੀ ਆ ਬਾਈ, ਕਿਉਂਕਿ ਉਹਨਾਂ ਨੂੰ ਬਹੁਤ ਸਾਲ ਹੋ ਗਏ ਸੀ ਆਪਦੇ ਦੇਸ਼ ਚੋਂ ਚੱਲੇ ਨੂੰ। ਉਹਦੀ ਸੈਨਾ ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ ਮਿਲਣਾ ਚਾਹੁੰਦੀ ਸੀ, ਬਹੁਤ ਸਾਰੇ ਲੋਕ ਮਾਰੇ ਗਏ ਸੀਗੇ।
ਦੂਰੀ ਬਹੁਤ ਜ਼ਿਆਦਾ ਸੀ।
ਦੂਰੀ ਸੀ। ਦੂਸਰੀ ਗੱਲ ਜਿਹੜੀ ਸਾਰਿਆਂ ਨਾਲੋਂ ਵੱਡੀ ਆ ਗਈ ਬਾਈ, ਇੱਥੋਂ ਗਰਮੀ ਵੱਧ ਜਾਂਦੀ ਹੈ ਇਸ ਤੋਂ ਅੱਗੇ। ਬਿਲਕੁਲ। ਕਿਉਂਕਿ ਉਹ ਠੰਡੇ ਮੁਲਕ ਤੋਂ ਆਇਆ ਸੀ, ਉਹਨਾਂ ਨੂੰ ਗਰਮ ਜਗ੍ਹਾ 'ਚ ਜਾਣਾ ਬਹੁਤ ਔਖਾ ਸੀਗਾ। ਤੇ ਉਸ ਤੋਂ ਵੀ ਵੱਡੀ ਗੱਲ ਜਿਹੜੇ ਕਈ ਜਿਹੜੇ ਇਤਿਹਾਸਕਾਰ ਮੰਨਦੇ ਆ ਕਿ ਅੱਗੇ ਬੜਾ ਵੱਡਾ ਰਾਜ ਸ਼ੁਰੂ ਹੋ ਜਾਂਦਾ ਸੀ ਮਗਧ ਦਾ। ਮਗਧ ਤੇ ਉਦੋਂ ਨੰਦ ਰਾਜੇ ਰਾਜ ਕਰ ਰਹੇ ਸੀ, ਧੰਨਾ ਨੰਦ ਰਾਜ ਕਰਦਾ ਸੀ।
ਕਹਿੰਦੇ ਬਹੁਤ ਵੱਡਾ ਰਾਜ ਸੀ।
ਤੇ ਉਸ ਸਮੇਂ ਉਹ ਕਹਿੰਦੇ ਬੜਾ ਵੱਡਾ ਰਾਜ ਸੀਗਾ। ਕੁਛ ਹੋ ਸਕਦਾ ਇਹ ਵੀ ਕਾਰਨ ਹੋਣ, ਕਿਉਂਕਿ ਪੋਰਸ ਨਾਲ ਯੁੱਧ ਕਰਕੇ ਉਸ ਨੂੰ ਆਪਦੀਆਂ ਕੁਛ ਖਾਮੀਆਂ ਦਾ ਪਤਾ ਲੱਗ ਚੁੱਕਿਆ ਸੀ, ਕਿਉਂਕਿ ਪੋਰਸ ਨੇ ਬਹੁਤ ਵੱਡੀ ਟੱਕਰ ਦਿੱਤੀ ਸੀ ਤੇ ਉਸ ਨੂੰ ਲੱਗਦਾ ਸੀ ਸ਼ਾਇਦ ਜਿਹੜਾ ਮਗਧ ਆ ਉਸ ਤੋਂ ਵੀ ਵੱਡੀ ਤਾਕਤ ਹੋਊ, ਤੇ ਉਹ ਹਾਰ ਕੇ ਨਹੀਂ ਮੁੜਨਾ ਚਾਹੁੰਦਾ ਸੀ।
ਬਿਲਕੁਲ ਜੀ, ਬਿਲਕੁਲ। ਤੇ ਕਿਉਂਕਿ ਜਿਹੜੀ ਟੱਕਰ ਜ਼ਿਆਦਾ ਉਹਨੂੰ ਇੱਥੇ ਹੀ ਸਾਹਮਣਾ ਕਰਨਾ ਪਿਆ।
ਬਿਲਕੁਲ, ਬਿਲਕੁਲ। ਤੇ ਹੋ ਸਕਦਾ ਇਹ ਕਾਰਨ ਹੋਣ।
ਇਹ ਕਾਰਨ।
ਸਿਕੰਦਰ ਦੀ ਮਹਾਨਤਾ ਦਾ ਅੰਦਾਜ਼ਾ ਇਸ ਗੱਲ ਤੋਂ ਵੀ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਉਹ ਦੁਨੀਆ ਦਾ ਪਹਿਲਾ ਅਜਿਹਾ ਸ਼ਾਸਕ ਸੀ ਜਿਸ ਦੇ ਨਾਂ ਉੱਪਰ ਤਕਰੀਬਨ 70 ਸ਼ਹਿਰ ਵਸੇ ਹੋਏ ਨੇ, ਸੈਂਕੜੇ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੇਖ ਤੇ ਪਰਚੇ ਪੜ੍ਹੇ ਜਾ ਚੁੱਕੇ ਨੇ। ਸਿਕੰਦਰ ਸਿਰਫ ਇੱਕ ਮਹਾਨ ਯੋਧਾ ਹੀ ਨਹੀਂ ਸੀ, ਬਲਕਿ ਸਾਹਿਤ ਪ੍ਰੇਮੀ, ਦਇਆਵਾਨ ਤੇ ਸੂਝਵਾਨ ਇਨਸਾਨ ਵੀ ਸੀ। ਇਸ ਦਾ ਪ੍ਰਤੱਖ ਕਾਰਨ ਤੇ ਉਦਾਹਰਨ ਇਹ ਹੈ ਕਿ ਉਹ ਉਸ ਸਮੇਂ ਦੇ ਮਹਾਨ ਦਾਰਸ਼ਨਿਕ ਅਰਸਤੂ ਦਾ ਵਿਦਿਆਰਥੀ ਸੀ। ਕਿਹਾ ਜਾਂਦਾ ਹੈ ਕਿ ਅਰਸਤੂ ਦੁਆਰਾ ਸੁਣਾਈ ਗਈ ਟਰਾਈ ਦੇ ਯੁੱਧ ਦੀ ਕਹਾਣੀ ਨੇ ਸਿਕੰਦਰ ਦੀ ਜ਼ਿੰਦਗੀ ਨੂੰ ਨਵਾਂ ਮੋੜ ਦਿੱਤਾ, ਜੋ ਕਿ ਹਕੀਕਤ, ਕਲਪਨਾ, ਪ੍ਰੇਮ, ਨਫ਼ਰਤ ਅਤੇ ਵੀਰਤਾ ਦਾ ਵਧੀਆ ਸੁਮੇਲ ਸੀ ਤੇ ਜਿਸ ਦਾ ਜ਼ਿਕਰ ਯੂਨਾਨੀ ਕਵੀ ਹੋਮਰ ਨੇ ਆਪਣੇ ਮਹਾਕਾਵ ਇਲੀਅਡ ਵਿੱਚ ਵਿਸਥਾਰ ਨਾਲ ਕੀਤਾ ਹੈ, ਜਿਸ ਦੀਆਂ ਰਚਨਾਵਾਂ ਆਪਣੇ ਮਾਰਗਦਰਸ਼ਨ ਲਈ ਸਿਕੰਦਰ ਹਮੇਸ਼ਾ ਆਪਣੇ ਨਾਲ ਰੱਖਦਾ ਸੀ।
ਇਸ ਦੇ ਨਾਲ ਹੀ ਮੈਂ ਦੂਸਰਾ ਪੱਖ ਵੀ ਤੁਹਾਡੇ ਸਾਰਿਆਂ ਸਾਹਮਣੇ ਉਜਾਗਰ ਕਰਨਾ ਚਾਹੁੰਦਾ। ਜਿਵੇਂ ਅਸੀਂ ਸੁਣਦੇ ਹਾਂ ਕਿ ਖਾਲੀ ਹੱਥੀਂ ਗਿਆ ਸਿਕੰਦਰ, ਪਰ ਮੈਨੂੰ ਨਹੀਂ ਲੱਗਦਾ ਉਹ ਖਾਲੀ ਹੱਥੀਂ ਗਿਆ, ਕਿਉਂਕਿ ਦੁਨੀਆ ਦਾ ਸਭ ਤੋਂ ਮਹਾਨ ਰਾਜਾ ਗਾ। ਅਸੀਂ ਉਸ ਦਾ ਇਤਿਹਾਸ ਜਾਣੀਏ ਜਾਂ ਉਸ ਦੀਆਂ ਦੇਣਾਂ ਬਾਰੇ ਗੱਲ ਕਰੀਏ ਤਾਂ ਉਸ ਨੂੰ ਸਭ ਤੋਂ ਮਹਾਨ ਕਿਉਂ ਕਿਹਾ ਜਾਂਦਾ? ਕਿਉਂਕਿ ਜਿਹੜਾ ਸਿਕੰਦਰ ਸੀ, ਉਸਨੇ ਇਕੱਲਾ ਰੇਤ ਤੇ ਹੀ ਨਹੀਂ, ਉਹਨੇ ਰੂਹਾਂ ਤੇ ਵੀ ਰਾਜ ਕੀਤਾ। ਕਿਉਂਕਿ ਜਿਹੜੇ ਦੇਸ਼ 'ਚੋਂ ਵੀ ਉਹ, ਚਾਹੇ ਫਾਰਸ ਜਿੱਤਿਆ, ਮਿਸਰ ਜਿੱਤਿਆ, ਜਾਂ ਅਸੀਂ ਸਾਡੇ ਦੇਸ਼ ਦੀ ਗੱਲ ਕਰ ਲਈਏ, ਉਹਨੇ ਪੋਰਸ ਨੂੰ ਹਰਾਇਆ, ਪਰ ਉਸਨੇ ਪੋਰਸ ਨੂੰ ਜਿਹੜਾ ਉਸਦਾ ਇਲਾਕਾ ਸੀ, ਉਸ ਤੋਂ ਵੀ ਕਿਤੇ ਜ਼ਿਆਦਾ ਇਲਾਕਾ ਦੇ ਕੇ ਨਵਾਜਿਆ ਤੇ ਪੋਰਸ ਦੀ ਜਿਹੜੀ ਬਹਾਦਰੀ ਆ, ਉਸ ਦੀ ਬੜੀ ਪ੍ਰਸ਼ੰਸਾ ਕੀਤੀ ਸਿਕੰਦਰ ਨੇ। ਉਹ ਹਰ ਤਰ੍ਹਾਂ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਜੇਤੂ ਦੇ ਨਾਲ ਨਾਲ ਇੱਕ ਬੁੱਧੀਜੀਵੀ ਤੇ ਬੜਾ ਨਰਮ ਦਿਲ ਇਨਸਾਨ ਸੀ ਤੇ ਐਡੀ ਛੋਟੀ ਉਮਰ 'ਚ ਇੰਨੇ ਗੁਣ ਉਸ ਬੰਦੇ 'ਚ ਸੀਗੇ, ਇਸੇ ਕਰਕੇ ਉਸ ਨੂੰ ਦੁਨੀਆ ਦਾ ਸਭ ਤੋਂ ਮਹਾਨ ਰਾਜਾ ਆਖਿਆ ਜਾਂਦਾ। ਜੇ ਉਸ ਦੀ ਹੋਰ ਦੇਣਾਂ ਦੀ ਗੱਲ ਕਰਾਂ ਤਾਂ ਉਸ ਨੇ ਬਹੁਤ ਸਾਰੇ ਜਿਹੜੇ ਰਾਜੇ ਆ, ਉਹਨਾਂ ਨੂੰ ਉਹਨਾਂ ਦੇ ਰਾਜ ਵਾਪਸ ਕੀਤੇ। ਇੱਥੋਂ ਤੱਕ ਕਿ ਉਸ ਨੇ ਯੂਨਾਨੀ ਸੱਭਿਆਚਾਰ ਤੇ ਸੰਸਕ੍ਰਿਤੀ ਜਾਂ ਆਪਦੇ ਰੀਤੀ ਰਿਵਾਜ ਕਿਸੇ ਵੀ ਦੇਸ਼ ਤੇ ਧੱਕੇ ਨਾਲ ਕੁਝ ਵੀ ਲਾਗੂ ਕਰਨ ਦੀ ਕੋਸ਼ਿਸ਼ ਨਹੀਂ ਕੀਤਾ, ਜਿਸ ਕਰਕੇ ਉਹਨਾਂ ਨੇ ਲੋਕਾਂ ਦੇ ਦਿਲ ਵੀ ਜਿੱਤੇ ਉਸਨੇ। ਉਸ ਤੋਂ ਵੀ ਅਗਲੀ ਗੱਲ ਹੈਗੀ ਆ, ਕਿਉਂਕਿ ਸਿਕੰਦਰ ਦੇ ਨਾਲ ਨਾਲ ਜਿਹੜੇ ਪਹਿਲੇ ਲੋਕ ਯੂਨਾਨੀ ਆਗੇ, ਜਿਹੜੇ ਫਿਲਾਸਫਰ ਵੀ ਆ ਤੇ ਇਤਿਹਾਸ ਲਿਖਣ ਵਾਲੇ ਵੀ ਆ, ਉਹਨਾਂ ਨੇ ਹੀ ਜਿਹੜੇ ਉਹਦੇ ਨਾਲ ਫਿਲਾਸਫਰ ਜਾਂ ਹੋਰ ਲੋਕ ਆਏ ਸੀਗੇ, ਉਹਨਾਂ ਨੇ ਦੂਸਰੀ ਸਾਰੀ ਦੁਨੀਆ ਦੇ ਇਤਿਹਾਸ ਬਾਰੇ ਚਾਨਣਾ ਪਾਇਆ। ਜੇ ਅਸੀਂ ਪੋਰਸ ਦੀ ਗੱਲ ਕਰਦੇ ਹਾਂ ਤਾਂ ਪੋਰਸ ਦੀ ਬਹਾਦਰੀ ਬਾਰੇ ਵੀ ਦੱਸਣ ਵਾਲੇ ਸਾਨੂੰ ਯੂਰਪੀਅਨ ਇਤਿਹਾਸਕਾਰ ਹੈਗੇ। ਉਸ ਤੋਂ ਵੀ ਅਗਲੀ ਗੱਲ, ਜੇ ਅਸੀਂ ਚੰਦਰਗੁਪਤ ਮੌਰੀਆ ਦੀ ਗੱਲ ਕਰਦੇ ਹਾਂ, ਉਸ ਦਾ ਐਡਾ ਵਿਸ਼ਾਲ ਸਾਮਰਾਜ, ਉਹਦੇ ਬਾਰੇ ਵੀ ਸਾਨੂੰ ਮੈਗਨਥੀਸ ਨੇ ਦੱਸਿਆ, ਜਿਹੜਾ ਕਿ ਇੱਕ ਜਨਾਨੀ ਰਾਜਦੂਤ ਸੀ। ਉਹਦੀ ਇੰਡੀਕਾ ਤੋਂ ਸਾਨੂੰ ਉਹਨਾਂ ਦਾ ਜ਼ਿਕਰ ਮਿਲਿਆ, ਨਹੀਂ ਸ਼ਾਇਦ ਸਾਨੂੰ ਸਾਡੇ ਇਤਿਹਾਸ ਬਾਰੇ ਵੀ ਪਤਾ ਨਹੀਂ ਲੱਗਣਾ ਸੀ।
ਅਗਲੀ ਜੇ ਗੱਲ ਕਰੀਏ ਤਾਂ ਸਿਕੰਦਰ ਦਾ ਜਿਹੜੀ ਮਹਾਨਤਾ ਗੀ, ਉਹ ਇਹਨਾਂ ਗੱਲਾਂ ਦੇ ਵਿੱਚ ਵੀ ਹੈਗੀ ਆ ਕਿ ਉਸੇ ਦੇ ਆਉਣ ਨਾਲ ਹੀ ਜਿਹੜਾ ਯੂਰਪ ਤੇ ਜਿਹੜਾ ਏਸ਼ੀਆ, ਉਸ ਦਾ ਜਿਹੜਾ ਰਾਹ ਖੁੱਲ੍ਹਿਆ, ਜਿਹੜਾ ਬਾਅਦ ਚ ਆ ਕੇ ਇੱਕ ਤਰ੍ਹਾਂ ਸਿਲਕ ਰੂਟ ਵਜੋਂ ਜਿਹੜੇ ਵਿਕਸਿਤ ਹੋਏ ਹੈਗੇ, ਇਹ ਵੀ ਸਿਕੰਦਰ ਦੀ ਦੇਣ ਆ ਕਿ ਉਸ ਦੇ ਆਉਣ ਨਾਲ ਹੀ ਇਹ ਰਾਹ ਖੁੱਲ੍ਹੇ, ਆਪਸ ਚ ਯੂਰਪ ਤੇ ਜਿਹੜਾ ਏਸ਼ੀਆ ਦਾ ਵਪਾਰ ਹੋਣ ਲੱਗਿਆ, ਉਹਨੇ ਇਹਨਾਂ ਸਾਰੇ ਦੇਸ਼ਾਂ ਨੂੰ ਆਪਦੇ ਅਧੀਨ ਕੀਤਾ। ਅਗਲੀ ਗੱਲ, ਜੇ ਚੰਦਰਗੁਪਤ ਮੌਰੀਆ ਨੂੰ ਚਿਣਗ ਲੱਗੀ ਐਡਾ ਵੱਡਾ ਸਾਮਰਾਜ ਪੈਦਾ ਕਰਨ ਦੀ ਜਾਂ ਜੇਤੂ ਹੋਣ ਦੀ ਬੜਾ ਵੱਡਾ, ਤਾਂ ਉਹ ਵੀ ਸਿਕੰਦਰ ਦੀ, ਕਿਉਂਕਿ ਅਸੀਂ ਕਹਿ ਦਿੰਦੇ ਹਾਂ ਕਿ ਸਿਕੰਦਰ ਨੇ ਕੁਛ ਨਹੀਂ ਕੀਤਾ, ਉਹ ਖਾਲੀ ਹੱਥੀਂ ਗਿਆ। ਨਹੀਂ, ਖਾਲੀ ਹੱਥੀਂ ਨਹੀਂ ਗਿਆ, ਦੁਨੀਆ ਨੂੰ ਜਿੱਤ ਕੇ ਗਿਆ ਗਾ ਸਿਕੰਦਰ। ਉਸੇ ਕਰਕੇ ਹੀ ਸਾਨੂੰ ਸਗੋਂ ਦੱਸਣਾ ਚਾਹੀਦਾ ਨੌਜਵਾਨਾਂ ਨੂੰ ਕਿ ਐਡੀਆਂ ਵੱਡੀਆਂ ਜਿੱਤਾਂ ਜਿੱਤਣ ਵਾਸਤੇ ਸਾਨੂੰ ਸਿਕੰਦਰ ਤੋਂ ਜਿਹੜੀ ਉਦਾਹਰਨ ਲੈਣੀ ਚਾਹੀਦੀ ਹੈ ਜਾਂ ਉਸ ਦੀ ਐਗਜ਼ਾਮਪਲ ਪੇਸ਼ ਕਰਨੀ ਚਾਹੀਦੀ ਹੈ ਕਿ ਸਿਕੰਦਰ ਬਹੁਤ ਮਹਾਨ ਸੀ, ਜਿਹੜਾ ਅੱਜ ਤੱਕ ਵੀ ਦੁਨੀਆ ਦੇ ਹਰ ਇਤਿਹਾਸ 'ਚ ਸਭ ਤੋਂ ਮਹਾਨ ਰਾਜੇ ਵਜੋਂ ਜਾਣਿਆ ਜਾਂਦਾ। ਅਸੀਂ ਮਿਸਰ ਦੀ ਗੱਲ ਕਰੀਏ, ਅਸੀਂ ਫਾਰਸ ਦੀ ਗੱਲ ਕਰੀਏ, ਅਸੀਂ ਤੁਰਕੀ ਦੀ ਗੱਲ ਕਰੀਏ, ਅਸੀਂ ਮੱਧ ਏਸ਼ੀਆ ਦੀ ਗੱਲ ਕਰੀਏ, ਅਸੀਂ ਹਿੰਦੁਸਤਾਨ ਦੀ ਗੱਲ ਕਰ ਲਈਏ, ਹਰ ਦੇਸ਼ 'ਚ ਅੱਜ ਵੀ ਸਿਕੰਦਰ ਦਾ ਇਤਿਹਾਸ ਪੜ੍ਹਾਇਆ ਜਾਂਦਾ। ਹਰ ਦੇਸ਼ ਦਾ ਬੱਚਾ ਬੱਚਾ ਅੱਜ ਵੀ ਸਿਕੰਦਰ ਤੋਂ ਜਾਣੂ ਹੈਗਾ। ਤਾਂ ਇਸ ਗੱਲ ਦਾ ਪ੍ਰਮਾਣ ਹੈ ਕਿ ਸਿਕੰਦਰ ਜਿਹੜਾ ਕੁਝ ਕਰਕੇ ਗਿਆ ਦੁਨੀਆ ਵਾਸਤੇ, ਉਹ ਸ਼ਾਇਦ ਕਿਸੇ ਨੇ ਨਹੀਂ ਕੀਤਾ। ਇਸੇ ਕਰਕੇ ਦੁਨੀਆ ਦਾ ਸਭ ਤੋਂ ਮਹਾਨ ਰਾਜਾ ਸਿਕੰਦਰ ਹੈਗਾ।